ਅੱਜ ਦੀ ਕਹਾਣੀ ਰੂਹ ਦਾ ਪਿਆਰ। ਇਹ ਪ੍ਰੇਮ ਕਹਾਣੀ ਹਰਕਮਲ ਤੇ ਗੁਰਸ਼ਰਨ ਦੀ, ਜਿਨ੍ਹਾਂ ਦੀ ਮੁਹੱਬਤ ਪਾਕ ਸਾਫ਼ ਤੇ ਸੱਚੀ ਸੁੱਚੀ ਹੋ ਕੇ ਵੀ ਅਧੂਰੀ ਰਹਿ ਗਈ। ਜਿਨ੍ਹਾਂ ਨੂੰ ਰੱਬ ਨੇ ਨਾ ਤਾਂ ਮਿਲਾਇਆ, ਪਰ ਇਸ ਸਮਾਜ ਦੇ ਬਣਾਏ ਜਾਤ ਪਾਤ ਦੇ ਨਿਯਮਾਂ ਨੇ ਨਾ ਹੀ ਮਿਲਣ ਦਿੱਤਾ। ਹਰਕਮਲ ਪੰਜਾਬ ਦੇ ਨਵਾਂ ਸ਼ਹਿਰ ਜ਼ਿਲ੍ਹੇ ਵਿੱਚ ਪੈਂਦੇ ਨਿੱਕੇ ਜਿਹੇ ਪਿੰਡ ਦੀ ਰਹਿਣ ਵਾਲੀ ਸੀ। ਉਸ ਦੇ ਪਰਿਵਾਰ ਦੇ ਕੁੱਲ 6 ਮੈਂਬਰ ਸਨ। ਹਰਕਮਲ ਦੇ ਮੰਮੀ ਪਾਪਾ, ਦਾਦਾ ਦਾਦੀ ਤੇ ਇੱਕ ਵੱਡਾ ਭਰਾ। ਹਰਕਮਲ ਸਭ ਦੀ ਬਹੁਤ ਲਾਡਲੀ ਸੀ। ਪਰਿਵਾਰ ਦੀ ਰੌਣਕ ਸੀ ਹਰਕਮਲ। ਦੋਨੋਂ ਭੈਣ ਭਰਾ ਦਾ ਆਪਸ ਵਿੱਚ ਬਹੁਤ ਹੀ ਪਿਆਰ ਸੀ। ਹਰਕਮਲ ਅਜੇ 12ਵੀਂ ਜਮਾਤ ਵਿੱਚ ਹੀ ਪੜ੍ਹਦੀ ਸੀ ਕਿ ਉਸ ਦਾ ਭਰਾ ਰਾਜੂ ਆਈਲਟਸ ਦੇ ਇਮਤਿਹਾਨ ਦੀ ਤਿਆਰੀ ਕਰ ਰਿਹਾ ਸੀ। ਹਰਕਮਲ ਦੇ ਪਾਪਾ ਜੀ ਵੀ ਸਰਕਾਰੀ ਨੌਕਰੀ ਕਰਦੇ ਸਨ ਤੇ ਜ਼ਿਆਦਾਤਰ ਘਰ ਤੋਂ ਦੂਰ ਹੀ ਰਹਿੰਦੇ ਸਨ। 3 ਮਹੀਨੇ ਤਿਆਰੀ ਤੋਂ ਬਾਅਦ ਰਾਜੂ ਨੇ ਆਈਲਟਸ ਦਾ ਪੇਪਰ ਦਿੱਤਾ ਤੇ 6.5 ਬੈਂਡ ਹਾਸਲ ਕਰਕੇ ਤੇ ਬਾਅਦ ਵਿੱਚ ਉਹ ਕੈਨੇਡਾ ਚਲਾ ਗਿਆ। ਭਰਾ ਦੇ ਜਾਣ ਤੋਂ ਬਾਅਦ ਹਰਕਮਲ ਵੀ ਬਾਹਰ ਜਾਣ ਦੇ ਸੁਪਨੇ ਦੇਖਣ ਲੱਗੀ ਤੇ ਹੋਰ ਜ਼ਿਆਦਾ ਦਿਲ ਲਗਾ ਕੇ ਪੜ੍ਹਾਈ ਕਰਨ ਲੱਗੀ, ਤਾਂ ਜੋ ਉਹ ਵੀ ਇੱਕ ਦਿਨ ਕੈਨੇਡਾ ਜਾ ਸਕੇ। ਘਰ ਵਿੱਚ ਰਾਜੂ ਦੇ ਬਾਹਰ ਜਾਣ ਤੋਂ ਬਾਅਦ ਹਰਕਮਲ, ਉਸਦੇ ਮੰਮੀ ਪਾਪਾ, ਦਾਦਾ ਦਾਦੀ ਹੀ ਸਨ। ਸਾਰਾ ਪਰਿਵਾਰ ਬਹੁਤ ਹੀ ਧਾਰਮਿਕ ਸੁਭਾਅ ਵਾਲਾ ਸੀ। ਹਰਕਮਲ ਹਰ ਰੋਜ਼ ਸਵੇਰੇ ਉੱਠ ਕੇ ਇਸ਼ਨਾਨ ਆਦਿ ਕਰਕੇ ਆਪਣੇ ਦਾਦੀ ਦਾਦੇ ਨਾਲ ਮੰਦਰ ਜਾਂਦੀ, ਫਿਰ ਸਕੂਲ ਚਲੀ ਜਾਂਦੀ। ਉਹ ਸਕੂਲ ਵਿੱਚ ਵੀ ਇੱਕ ਬਹੁਤ ਹੀ ਹੋਣਹਾਰੀ ਬੱਚੀ ਸੀ, ਜੋ ਹਰ ਪ੍ਰੀਖਿਆ ਵਿੱਚ ਅੱਵਲ ਹੀ ਆਉਂਦੀ ਸੀ। ਹੁਣ ਹਰਕਮਲ ਦੇ ਪਲੱਸ 2 ਦੇ ਇਮਤਿਹਾਨ ਹੋ ਚੁੱਕੇ ਸਨ। ਉਸਨੇ ਬਹੁਤ ਮਨ ਲਗਾ ਕੇ ਪੜ੍ਹਾਈ ਕੀਤੀ ਤੇ ਸਾਰੇ ਪੇਪਰ ਦਿੱਤੇ। ਹੁਣ ਉਹ ਆਪਣੇ ਨਤੀਜੇ ਦਾ ਇੰਤਜ਼ਾਰ ਕਰਨ ਲੱਗ ਪਈ। ਪ੍ਰੀਖਿਆ ਨੂੰ ਪੂਰੇ 2 ਮਹੀਨੇ ਹੋ ਚੁੱਕੇ ਸਨ। ਬਸ ਹੁਣ ਨਤੀਜਾ ਆਉਣ ਵਾਲਾ ਹੀ ਸੀ। ਹਰਕਮਲ ਬਹੁਤ ਬੇਸਬਰੀ ਨਾਲ ਆਪਣੇ ਨਤੀਜੇ ਦਾ ਇੰਤਜ਼ਾਰ ਕਰ ਰਹੀ ਸੀ। ਆਖਰ ਅੱਜ ਉਹ ਘੜੀਆਂ ਆ ਹੀ ਗਈਆਂ, ਜਿਸ ਦੀ ਹਰਕਮਲ ਨੂੰ ਇੰਨੇ ਦਿਨਾਂ ਤੋਂ ਉਡੀਕ ਸੀ। ਅੱਜ ਦਾ ਦਿਨ ਉਸ ਲਈ ਬਹੁਤ ਖਾਸ ਸੀ, ਕਿਉਂਕਿ ਅੱਜ ਉਸ ਦਾ ਰਿਜ਼ਲਟ ਆਉਣ ਵਾਲਾ ਸੀ। ਉਹ ਸਵੇਰੇ ਹੀ ਟੀਵੀ ਲਗਾ ਕੇ ਬੈਠ ਗਈ। ਜਿਵੇਂ ਹੀ ਟੀਵੀ ਉੱਤੇ ਪਲੱਸ 2 ਦੇ ਨਤੀਜੇ ਆਉਣ ਦਾ ਜਾਣ ਦੀ ਖਬਰ ਆਈ, ਉਹ ਭੱਜ ਕੇ ਆਪਣੀ ਮੰਮੀ ਕੋਲ ਗਈ ਤੇ ਉਹਨਾਂ ਦਾ ਫੋਨ ਲਿਆ ਤੇ ਆਪਣਾ ਰਿਜ਼ਲਟ ਦੇਖਣ ਲੱਗੀ। ਜਿਵੇਂ ਹੀ ਉਸਨੇ ਰੋਲ ਨੰਬਰ ਭਰ ਕੇ ਆਪਣਾ ਰਿਜ਼ਲਟ ਦੇਖਿਆ, ਇਹ ਖੁਸ਼ੀ ਨਾਲ ਝੂਮ ਉੱਠੀ। ਉਸਨੇ ਪੂਰੇ ਪੰਜਾਬ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਸੀ। 500 ਵਿੱਚੋਂ ਪੂਰੇ 499 ਅੰਕ ਪ੍ਰਾਪਤ ਕਰਕੇ ਉਸਨੇ ਪੰਜਾਬ 'ਚੋਂ ਪਹਿਲੇ ਨੰਬਰ ਤੇ ਆਈ। ਸਾਰੇ ਘਰ ਵਾਲੇ ਬਹੁਤ ਖੁਸ਼ ਸਨ। ਹਰਕਮਲ ਦੇ ਸਕੂਲ ਦੇ ਪ੍ਰਿੰਸੀਪਲ ਦਾ ਵੀ ਉਸਦੀ ਮੰਮੀ ਨੂੰ ਫੋਨ ਆਇਆ। ਉਹਨਾਂ ਨੇ ਪਰਿਵਾਰ ਦੇ ਸਭ ਮੈਂਬਰਾਂ ਨੂੰ ਵਧਾਈ ਦਿੱਤੀ ਤੇ ਉਹਨਾਂ ਦੇ ਸਕੂਲ ਦਾ ਨਾਮ ਰੌਸ਼ਨ ਕਰਨ ਦਾ ਲਈ ਹਰਕਮਲ ਦਾ ਧੰਨਵਾਦ ਕੀਤਾ। ਹਰਕਮਲ ਵੀ ਬਹੁਤ ਖੁਸ਼ ਸੀ। ਉਸਨੇ ਸਭ ਤੋਂ ਪਹਿਲਾਂ ਆਪਣੇ ਪਾਪਾ ਨੂੰ ਫੋਨ ਕਰਕੇ ਉਹਨਾਂ ਨਾਲ ਆਪਣੀ ਖੁਸ਼ੀ ਸਾਂਝੀ ਕੀਤੀ ਤੇ ਫਿਰ ਆਪਣੇ ਭਰਾ ਨੂੰ ਫੋਨ ਕੀਤਾ। ਉਸ ਦੇ ਮਾਂ-ਪਿਓ ਤੇ ਭਰਾ ਉਸ ਉੱਤੇ ਬਹੁਤ ਮਾਣ ਮਹਿਸੂਸ ਕਰ ਰਹੇ ਸਨ। ਹੁਣ ਹਰਕਮਲ ਆਪਣੇ ਪਾਪਾ ਨੂੰ ਆਖਦੀ ਹੈ ਕਿ ਉਹ ਵੀ ਆਈਲੈਟਸ ਕਰਕੇ ਵੀਰੇ ਵਾਂਗੂ ਬਾਹਰ ਜਾ ਕੇ ਪੜ੍ਹਾਈ ਕਰਨਾ ਚਾਹੁੰਦੀ ਹੈ। ਇਸ ਦਾ ਕਹਾਣੀ ਦਾ ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।